ਇਹ ਭਾਈ ਜਗਤਾਰ ਸਿੰਘ ਹਵਾਰਾ ਦਾ ਐਫਆਈਆਰ ਨੰਬਰ 144 15 ਜੂਨ 2005 ਦਾ ਇੱਕ ਮਕਦਮਾ ਸੀ ਸਦਕ ਖਾੜੜ ਥਾਣੇ ਦਾ ਇਹ ਇਹ ਭਾਈ ਜਗਤਾਰ ਸਿੰਘ ਹਵਾਰਾ ਦਾ ਆਖਰੀ ਕੇਸ ਸੀਗਾ ਜਿਹੜੀ ਇਹਨਾਂ ਦਾ ਪੈਂਡਿੰਗ ਟ੍ਰਾਇਲ ਸੀਗਾ ਇਹਦੇ ਵਿੱਚ 5 ਨਵੰਬਰ 2020 ਨੂੰ ਉਹਨਾਂ ਦੀ ਥਰੂ ਵੀਡੀਓ ਕਾਨਫਰੈਂਸਿੰਗ ਖਾੜੜ ਮੈਜਿਸਟ੍ਰੇਟ ਨੇ ਉਹਨਾਂ ਦੀ ਅਰੈਸਟ ਪਾਈ ਸੀ ਬਾਅਦ ਚ ਚਲਾਨ ਆਇਆ ਤੇ ਕੇਸ ਚੱਲਣ ਤੋਂ ਬਾਅਦ ਅੱਜ ਐਡੀਸ਼ਨਲ ਸੈਸ਼ਨ ਜੱਜ ਤੇਜ ਪ੍ਰਤਾਪ ਸਿੰਘ ਰੰਧਾਵਾ ਦੀ ਅਦਾਲਤ ਵੱਲੋਂ ਇਹ ਕੇਸ ਜਿਹੜਾ ਬਰੀ ਕੀਤਾ ਇਸ ਕੇਸ ਦੇ ਵਿੱਚ ਭਾਈ ਜਗਤਾਰ ਸਿੰਘ ਫਵਾਦਾ ਕੋਲੋਂ ਕੋਈ ਰਿਕਵਰੀ ਨਹੀਂ ਸੀ ਕੋਈ 12020 ਪ੍ਰੂਫ ਨਹੀਂ ਹੋਈ ਉਸ ਤੋਂ ਪਹਿਲਾਂ ਚਾਰ ਬੰਦਿਆਂ ਦੇ ਉੱਤੇ ਕੇਸ ਚੱਲਿਆ ਸੀ ਜਿਨ੍ਹਾਂ ਚੋਂ ਇੱਕ ਬਰੀ ਹੋ ਗਿਆ ਸੀ ਤੇ ਤਿੰਨ ਨੂੰ ਸਜ਼ਾ ਹੋਈ ਸੀ ਆਰਮਸ ਤੇ ਐਕਸਪਲੋਸਿਵ ਦੀਆਂ ਤਾਰਾਵਾਂ ਦੇ ਵਿੱਚ ਸੋ ਅੱਜ ਇਹ ਆਖਰੀ ਕੇਸ ਸੀਗਾ ਕੋਲ ਭਾਈ ਜਗਤਾਲ ਸਿੰਘ ਵਾਦਾ ਤੇ 36 ਕੇਸ ਸੀਗੇ ਇਹਨੂੰ ਤੁਸੀਂ 36ਵਾਂ ਕੇਸ ਕਹਿ ਸਕਦੇ ਹੋ ਹੁਣ ਭਾਈ ਜਗਤਾਲ ਸਿੰਘ ਵਾਦਾ ਦੇ ਉੱਤੇ ਕੋਈ ਵੀ ਕੇਸ ਕਿਸੇ ਅਦਾਲਤ ਦੇ ਵਿੱਚ ਪੈਂਡਿੰਗ ਨਹੀਂ ਰਿਹਾ ਹੁਣ ਉਹ ਸਿਰਫ ਸੀਐਮ ਅਸੈਸੀਨੇਸ਼ਨ ਕੇਸ ਦੇ ਜਿਹੜੇ ਉਮਰ ਕੱਦੀ ਆ ਉਹਨਾਂ ਦੀ ਤੇ ਸੀਬੀਆਈ ਦੀ ਅਪੀਲ ਸੁਪਰੀਮ ਕੋਰਟ ਦੇ ਵਿੱਚ ਦਾਖਲ ਆ ਤੇ ਇਸ ਕੇਸ ਦੇ ਬੜੀ ਹੋਣ ਦਾ ਸਭ ਤੋਂ ਜਿਹੜਾ ਵੱਧ ਗੱਲ ਕਹਿ ਸਕਦੇ ਆ ਫਾਇਦਾ ਆ ਉਹ ਇਹ ਵੀ ਭਾਈ ਜਗਤਾਰ ਸਿੰਘ ਵਾਦਾ ਹੁਣ ਪ੍ਰੋਲ ਦੇ ਵਾਸਤੇ ਜਿਹੜੇ एलिਜੀਬਲ ਹੈਗੇ ਆ ਤੇ ਉਹ ਹੁਣ ਪ੍ਰੋਲ ਅਪਲਾਈ ਕਰ ਸਕਦੇ ਹੈਗੇ ਆ ਤੇ ਉਹਨਾਂ ਨੂੰ ਪ੍ਰੋਲ ਜਿਹੜੀ ਆ ਮਿਲਣੀ ਚਾਹੀਦੀ ਆ ਕਿਵੇਂ ਦੇਖਦੇ ਆ ਤੁਸੀਂ ਇਹਨਾਂ ਕੇਸਾਂ ਨੂੰ ਲੈ ਕੇ ਜਿਵੇਂ ਪੁਲਿਸ ਉਹ ਜਾ ਰਹੀ ਹੈ ਜਦ ਉੱਜਾਇਆ ਪੁਲਿਸ ਨੇ ਕਿਵੇਂ ਕਿਹਾ ਟਾਈਮ ਪਰ ਆਪਣਾ ਵੀ ਖਰਾਬ ਕੀਤਾ ਤੇ ਨਾਲ ਕਿਨਾ ਵੀਰੇ ਤਾਂ ਉਹ ਦੱਸ ਮਾਕਰ ਬਿਲਕੁਲ ਇਹ ਦੇਖੋ ਹੁਣੇ 2005 ਦੇ ਕੇਸ ਸੀਗੇ ਬਹੁਤ ਸਾਰੇ ਇਹ ਜਿਹੜੇ ਵਿੱਚ ਇਹ ਵੀ 2005 ਦਾ ਸੀ ਅਸੀਂ 2016 17 ਦੇ ਵਿੱਚ ਐਪਲੀਕੇਸ਼ਨ ਲਾਈ ਸੀਗੀ ਮੈਜਿਸਟ੍ਰੇਟ ਅਦਾਲਤ ਚ ਭੀ ਇਹ ਕੇਸ ਦਾ ਕਿਉਂਕਿ ਪ੍ਰੋਡਕਸ਼ਨ ਵਟ ਗਏ ਸੀ ਇੱਕ ਵਾਰੀ ਜੇਲ੍ਹ ਕਾਰਡ ਦੇ ਮੁਤਾਬਕ ਇਹ ਕੇਸ ਲਗਭਗ 15 16 ਕੇਸ ਜਿਹੜੇ ਆ ਉਹ ਪੈਂਡਿੰਗ ਬੋਲਦੇ ਸੀ ਤੇ ਕਿਉਂਕਿ ਜਿੰਨਾ ਚਿਰ ਤੱਕ ਕੋਈ ਜੇਲ੍ਹ ਦੇ ਕੇਸ ਪੈਂਡਿੰਗ ਆ ਕੋਈ ਵੀ ਤਾਂ ਉਹਨਾਂ ਚਿਰ ਤੱਕ ਪ੍ਰੋਲੀਨ ਇਨੀਸ਼िएट ਹੋ ਸਕਦੀ ਐਲੀਜੀਬਲ ਨਹੀਂ ਬੰਦਾ ਪ੍ਰੋਲ ਵਾਸਤੇ ਸੋ 17 ਦੇ ਵਿੱਚ ਪੰਜਾਬ ਪੁਲਿਸ ਨੇ ਉੱਥੇ ਇੱਕ ਸਦਲ ਖਤਰ ਦੇ ਐ ਐਸਆਈਸੀ ਗੁਰਮੀਤ ਸਿੰਘ ਸੀ ਜੇ ਮੈਂ ਨਾਂ ਨਾ ਭੁੱਲਾ ਹੋਵਾਂ ਉਹਨਾਂ ਨੇ ਉਹਨਾਂ ਨੇ ਇਹ ਪ੍ਰੋਡਕਸ਼ਨ ਕੈਂਸਲ ਕਰਵਾਏ ਸੀ ਬਾਅਦ ਦੇ ਵਿੱਚ ਅਸੀਂ ਉਹ ਆਰਡਰ ਜਿਹੜਾ ਤਿਹਾਰ ਜੇਲ੍ਹ ਨੂੰ ਭੇਜਿਆ ਤਿਹਾਰ ਜੇਲ੍ਹ ਨੇ ਵੈਰੀਫਾਈ ਕਰਨ ਦੇ ਵਾਸਤੇ ਮੈਜਿਸਟ੍ਰੇਟ ਨੂੰ ਆਰਡਰ ਭੇਜਿਆ ਤਾਂ ਮੈਜਿਸਟ੍ਰੇਟ ਨੇ ਮੈਡਮ ਨੇ ਥਰੂ ਵੀਸੀ ਅਰੈਸਟ ਪਾ ਕੇ ਤੇ ਇਹ ਕੇਸ ਜਿਹੜਾ ਚੱਲਦਾ ਕੀਤਾ ਤੇ 2020 ਤੋਂ ਤੇ ਤੁਸੀਂ ਲਾ ਲਓ 4.5 ਸਾਲ 12 ਗਵਾ ਜਿਹੜੇ ਪ੍ਰੋਸੀਕਿਊਸ਼ਨ ਦੇ ਇਹ ਚੈਕ ਐਗਜ਼ਾਮਿਨ ਕੀਤੇ ਆ ਤੇ ਪਿਛਲੇ ਦਿਨੀ ਥਰੂ VC 313 ਦੇ ਬਿਆਨ ਹੋਏ ਆ ਸੋਲਜਾਉਣ ਦੇ ਵਾਸਤੇ ਲੰਮਾ ਸਮਾਂ ਅੰਦਰ ਰੱਖਣ ਵਾਸਤੇ ਤੇ ਕੈਦੀ ਜਿਹੜਾ ਆਪਣਾ ਹੈਗਾ ਉਹਨਾਂ ਚੇਤਕ ਪਰੋਲ ਨਹੀਂ ਦਾਵਾ ਕਰ ਸਕਦਾ ਹੱਕ ਨਹੀਂ ਰੱਖਦਾ ਜਿੰਨਾ ਚੇਤਕ ਉਹਦੇ ਕੇਸ ਪੈਂਡਿੰਗ ਨੇ ਕਿਉਂਕਿ ਨਾ ਕਈ ਕੇਸ ਤਾਂ ਐਸੇ ਵੀ ਸੀਗੇ ਰੋਪੜ ਜ਼ਿਲ੍ਹੇ ਦੇ ਜਿਨ੍ਹਾਂ ਦੇ ਜੇਲ੍ਹਾਂ ਦੇ ਵਿੱਚ ਭਾਈ ਜਗਤਾਰ ਸਿੰਘ ਵਾਰਾ ਨੋਮੀਨੇਟ ਨਹੀਂ ਸੀ ਪਰ ਜੇਲ੍ਹ ਰਿਕਾਰਡ ਦੇ ਮੁਤਾਬਕ ਉਹ ਪੈਂਡਿੰਗ ਸੀਗੀ ਤੇ ਹੁਣ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਵੀ ਸਾਰੀ ਜਿਹੜੇ ਪੈਂਡਿੰਗ ਕੇਸਾਂ ਦੀ ਜੇਲ੍ਹ ਰਿਕਾਰਡ ਦੇ ਮੁਤਾਬਕ ਸੀਗੀ ਉਹ ਮੈਂ ਸਾਰੀ ਲਿਸਟ ਬਣਾਈ ਹੋਈ ਆ ਤੁਹਾਨੂੰ ਦਿਆਂਗਾ ਦਿਆਂਗਾ ਵੀ ਉਹਦੇ ਮੁਤਾਬਕ ਉਹ ਸਾਰੀ ਲਿਸਟ ਐਗਜੌਸਟ ਹੋ ਗਈ ਆ ਜਿਨ੍ਹਾਂ ਕੇਸਾਂ ਦੇ ਵਿੱਚ 6 ਕੇਸਾਂ ਦੀ سزا ਹੋਈ ਸੀਗੀ ਉਹ ਉਹਨਾਂ ਦੀ سزا ਪੂਰੀ ਹੋ ਗਈ ਆ ਸਿਰਫ ਉਹ ਸੀਐਮਓ ਬਿਆਨਤ ਅਸੈਸੀਨੇਸ਼ਨ ਕੇਸ ਦੇ ਉਮਰ ਕੈਦੀ ਆ ਉਹ ਜਦੋਂ ਇਹ ਐਫਆਈਆਰ ਦਰਜ ਹੋਈ ਸੀ ਉਹ ਤੋਂ ਤਰਤਾਰ ਸਿੰਘ ਹਮਾਰਾ ਜੇਲ ਸੀ ਉਦੋਂ ਭਾਈ ਜਗਤਾਰ ਸਿੰਘ ਵਾਲਾ ਜਿਹੜਾ ਜੇਲ ਹਰਨ ਦੇ ਦੌਰਾਨ ਉਹਨਾਂ ਦਾ ਜਿਹੜੇ ਨਾ ਬਰੈਲ ਜੇਲ ਬ੍ਰੇਕ ਦੇ ਦੌਰਾਨ ਉਹਨਾਂ ਦੀ ਅਰੈਸਟ ਹੋ ਗਈ ਹੋਈ ਸੀ ਜੂਨ ਦੇ ਪਹਿਲੇ ਹਫਤੇ 2005 ਇਹ ਕੇਸ 15 ਜੂਨ 2005 ਦਾ ਸੀ ਜਦੋਂ ਦਿੱਲੀ ਪੁਲਿਸ ਨੇ ਉਹਨਾਂ ਨੂੰ ਆਰ ਆਰ ਡੀ ਉਹਨਾਂ ਦੀ ਅਰੈਸਟ ਸ਼ੋਅ ਕਰਕੇ ਤੇ ਉਹ ਉਹ ਦਿੱਲੀ ਪੁਲਿਸ ਦੇ ਰਮਾਨ ਦੇ ਉੱਤੇ ਸੀ ਕਿ ਜਦੋਂ ਇਹ ਕੇਸ ਇਹ ਸਵਨ ਸਿੰਘ ਦੇਸੂ ਮਾਜਰੇ ਨੂੰ ਇਹ ਚ ਸਜ਼ਾ ਹੋਈ ਸੀ ਪਰਵਿੰਦਰ ਸਿੰਘ ਪਰਮਜੀਤ ਸਿੰਘ ਇਹਨਾਂ ਨੂੰ ਜਿਹੜੀ ਆ ਜਿਹੜੇ ਇਹ ਕੇਸ ਇਹਨਾਂ ਦੇ ਉੱਤੇ ਚੱਲਿਆ ਸੀ ਉਹਨਾਂ ਕੋਲ ਕਵਰੀਆਂ ਦਿਖਾਈਆਂ ਹੋਈਆਂ ਸੀ ਤੇ ਨਾਲ ਉਹਨਾਂ ਦੀ ਡਿਸਕਲਰ ਲਿਖੀ ਸੀ ਵੀ ਅਸੀਂ ਇਹ ਜਿਹੜਾ ਅਸਲਾ ਬਦੂ ਸਾਰਾ ਜਗਤਾ ਸਿੰਘ ਹਵਾਦੇ ਨੇ ਸਾਨੂੰ ਦਿੱਤਾ ਸੀ ਪਰ ਉਦੋਂ ਤੇ ਹੁਣ ਤੱਕ ਚਲਾਨ ਆਉਣ ਤੱਕ 120 ਬੀ ਦਾ ਕੋਈ ਵਿੱਚ ਸੈਕਸ਼ਨ ਨਹੀਂ ਸੀ ਲਾਇਆ ਗਿਆ ਤੇ ਚਲਾਨ ਆਉਣ ਤੋਂ ਬਾਅਦ ਤਤਿਮਾ ਚਲਾਨ ਦਿੱਤਾ ਗਿਆ 120B ਦਾ ਵਾਅਦਾ ਕੀਤਾ ਪਰ 120B ਨੂੰ ਪ੍ਰੂਵ ਕਰਨ ਦੇ ਵਾਸਤੇ ਆਨ ਰਿਕਾਰਡ ਕੋਈ ਵੀ ਐਵੀਡੈਂਸ ਨਹੀਂ ਆ ਸਕਿਆ ਤੇ ਭਾਈ ਜਗਤਾਰ ਸਿੰਘ ਹਵਾਰਾ ਦੀਵਨ ਕੋਈ ਡਿਸਕਲੋਜ਼ਰ ਵੀ ਨਹੀਂ ਲਿਖੀ ਹੋਈ ਸੀ ਕਿਉਂਕਿ ਉਹਨਾਂ ਦੀ ਅਰੈਸਟਰੀ ਥਰੂ ਵੀਸੀ ਪਾਈ ਗਈ ਨਾ ਤਾਂ ਪੁਲਿਸ ਰਿਮਾਨਡ ਲੈ ਆ ਗਿਆ ਤੇ ਨਾ ਕੋਈ ਉਹਨਾਂ ਦੀ ਡਿਸਕਲੋਜ਼ਰ ਲਿਖੀ ਗਈ